ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੰਦੀਪ ਦੀਵਾਨ ਇੰਗਲੈਂਡ ਤੋਂ, ਕੁੱਕੂ ਦੀਵਾਨ ਦਾ ਛੋਟਾ ਬ੍ਰਦਰ। ਕੱਲ੍ਹ ਹੀ ਮੈਨੂੰ ਸੰਜੀਵਨ ਭਾਜੀ ਦਾ ਮੈਸੇਜ ਆਇਆ ਕਿ ਸਰਘੀ ਕਲਾ ਕੇਂਦਰ 35 ਸਾਲ ਕੰਪਲੀਟ ਕਰ ਰਿਹਾ ਹੈ। ਬੜੀ ਖੁਸ਼ੀ ਹੋਈ ਜਾਣ ਕੇ, ਬੜਾ ਆਨੰਦ ਆਇਆ ਕਿ 35 ਸਾਲ, ਐਵੇਂ ਲੱਗਦਾ ਹੈ ਇਹ ਕੱਲ੍ਹ ਦੀ ਹੀ ਗੱਲ ਹੈ। ਮੇਰਾ ਸਰਘੀ ਕਲਾ ਕੇਂਦਰ ਦੇ ਨਾਲ ਜੁੜਨਾ ਤਕਰੀਬਨ 30 ਸਾਲ ਪਹਿਲਾਂ ਹੋਇਆ। 95, 96 ਦੀ ਗੱਲ ਹੈਗੀ ਹੈ, ਜਦੋਂ ਕਿ ਮੈਨੂੰ ਬੜਾ ਸ਼ੌਂਕ ਹੁੰਦਾ ਸੀਗਾ ਕਿ ਮੈਂ ਜਾਵਾਂ ਟੈਗੋਰ ਥੀਏਟਰ, ਹੋਰ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਨਾਟਕ ਦੇਖਾਂ। ਬੜਾ ਇੰਟਰਸਟ ਲੱਗਿਆ। ਫਿਰ ਉਸ ਤੋਂ ਬਾਅਦ ਮੈਂ ਸਰਘੀ ਕਲਾ ਕੇਂਦਰ ਦਾ ਪਾਰਟ ਬਣਿਆ। ਮੈਨੂੰ ਚਾਰ ਪੰਜ ਨਾਟਕਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਵੀ ਮਿਲਿਆ, ਜਿਵੇਂ ਕਿ ਮੇਰਾ ਉਤਰਿਆ ਗੁਆਂਢੀ, ਡੈਣ ਮੈਂ ਦੇਖਿਆ, ਉਸ ਤੋਂ ਬਾਅਦ ਮਸਤਾਨੇ, ਖੁਸਰੇ ਤੇ ਹੋਰ ਕਈ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਅਸੀਂ ਨਾਟਕ ਕੀਤੇ। ਤੇ ਮੇਰਾ ਦਿਲੋਂ ਬੜਾ ਅਟੈਚਮੈਂਟ ਹੋਈ ਹੈ ਕਲਚਰ ਦੇ ਨਾਲ, ਆਪਣੀ ਮਾਂ ਬੋਲੀ ਦੇ ਨਾਲ ਤੇ ਸਰਘੀ ਕਲਾ ਕੇਂਦਰ ਦੇ ਪਰਿਵਾਰ ਦੇ ਨਾਲ। ਤੇ ਇਹ ਪੰਜਾਬੀ ਮਾਂ ਬੋਲੀ ਤੇ ਕਲਾਕਾਰੀ ਇਹ ਸਾਡੇ ਖਾਨਦਾਨੀ ਖੂਨ ਦੇ ਵਿੱਚ ਵੀ ਹੈ, ਕਿਉਂਕਿ ਸਾਡੇ ਪਰਿਵਾਰ ਤੋਂ ਵੀ ਮੈਂ ਬੜੀਆਂ ਚੀਜ਼ਾਂ ਸਿੱਖੀਆਂ ਨੇ, ਆਪਣੇ ਫਾਦਰ ਸਾਹਿਬ ਤੋਂ ਤੇ ਕੁੱਕੂ ਭਾਜੀ ਵੱਡੇ ਬ੍ਰਦਰ ਤੋਂ, ਤੇ ਰਾਮਲੀਲਾ ਤੇ ਹੋਰ ਕਲਚਰਲ ਐਕਟੀਵਿਟੀਜ਼ ਦੇ ਵਿੱਚ ਅਸੀਂ ਸ਼ੁਰੂ ਤੋਂ ਹੀ ਨਾਲ ਰਹੇ ਹਾਂ। ਤੇ ਇਸ 35 ਸਾਲ ਦੇ ਉੱਤੇ ਮੈਨੂੰ ਪਤਾ ਲੱਗਿਆ ਕਿ ਇਸ ਲੰਬੇ ਸਫ਼ਰ ਦੇ ਵਿੱਚ 300 ਤੇ ਜ਼ਿਆਦਾ, you know, ਰੰਗਕਰਮੀ directly on the stage, behind the stage, ਕਿ ਇਸ ਪਰਿਵਾਰ ਦਾ ਹਿੱਸਾ ਨੇ। 300 ਜਿਹੜੇ ਸਾਰੇ ਮੈਂਬਰ ਨੇ ਅੱਜ ਦੀ ਡੇਟ ਵਿੱਚ, ਉਹ ਦੁਨੀਆ ਦੇ ਅਲੱਗ-ਅਲੱਗ ਕੋਨੇ ਦੇ ਵਿੱਚ ਬੈਠੇ ਨੇ। ਮੈਨੂੰ ਪੂਰਾ ਵਿਸ਼ਵਾਸ ਹੈ, ਜਿੰਨਾ ਕਿ ਮੈਂ ਦੁਨੀਆ ਦੇਖੀ ਹੈ ਤੇ ਜਿਵੇਂ ਮੈਂ ਇੰਗਲੈਂਡ ਦੇ ਵਿੱਚ ਵੀ ਦੇਖਿਆ ਹੈ ਕਿ ਮੈਂ ਸਭ ਨੂੰ ਇਹ ਵਿਸ਼ਵਾਸ ਦੇਣਾ ਚਾਹੁੰਦਾ ਹਾਂ ਕਿ ਅਸੀਂ ਸਾਰੇ ਜੋ ਵੀ ਸਰਘੀ ਕਲਾ ਕੇਂਦਰ ਦੇ ਨਾਲ ਜੁੜੇ ਹੋਏ ਨੇ, ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਆ ਕੇ ਇਸ ਨੂੰ ਹੋਰ, ਆਪਣੀ ਕਲਚਰ ਨੂੰ, ਆਪਣੀ ਮਾਂ ਬੋਲੀ ਨੂੰ, ਥੀਏਟਰ ਨੂੰ ਹੋਰ ਵਧਾਵਾ ਦੇ ਰਹੇ ਹਾਂ ਅਲੱਗ-ਅਲੱਗ ਸੰਸਥਾਵਾਂ ਦੇ ਵਿੱਚ। ਮੈਂ ਰੀਸੈਂਟਲੀ ਕਈ ਲਾਇਬ੍ਰੇਰੀ ਦੇ ਵਿੱਚ ਗਿਆ ਤੇ ਮੇਰੇ ਛੋਟੇ ਛੋਟੇ ਦੋ ਬੱਚੇ ਨੇ, ਮੈਂ ਚਾਹੁੰਦਾ ਉਹਨਾਂ ਨੂੰ ਲੈ ਜਾਵਾਂ, ਉਹਨਾਂ ਨੂੰ ਦਿਖਾਵਾਂ ਕਿ ਹਿੰਦੁਸਤਾਨ, ਪੰਜਾਬੀ, ਪੰਜਾਬ, ਇਹ ਸਾਰੀਆਂ ਚੀਜ਼ਾਂ ਕਿਵੇਂ all over the world, you know, ਦਿਖਾਈ ਦਿੰਦੀਆਂ ਨੇ। ਤੇ ਲਾਇਬ੍ਰੇਰੀ ਵਿੱਚ ਜਦੋਂ ਜਾਂਦਾ ਤੇ ਸਾਰੇ ਵੱਡੇ ਵੱਡੇ ਜਿਹੜੇ ਦਿੱਗਜ ਨੇ, ਰਾਈਟਰਸ ਨੇ, ਨਾਟਕਕਾਰ ਨੇ, ਉਹਨਾਂ ਦੀਆਂ ਬੁੱਕਸ ਦੇਖਦਾ ਹਾਂ। ਮੈਨੂੰ ਬੜੀ ਖੁਸ਼ੀ ਹੋਈ। ਮੈਂ ਰੀਸੈਂਟਲੀ ਇੱਕ ਛੋਟੀ ਜਿਹੀ ਵੀਡੀਓ ਬਣਾਈ। ਮੈਂ ਸੰਜੀਵਨ ਭਾਜੀ ਨੂੰ, ਆਪਣੇ ਰਿਸਪੈਕਟਡ ਅੰਕਲ ਜੀ ਰਿਪੁਦਮਨ ਸਿੰਘ ਰੂਪ ਜੀ ਨੂੰ ਭੇਜੀਆਂ ਕਿ ਉਹਨਾਂ ਦੀ ਬੁੱਕ ਸੀਗੀਆਂ, ਸੰਤੋਖ ਸਿੰਘ ਧੀਰ ਜੀ ਦੀਆਂ ਬੁੱਕ ਸੀਗੀਆਂ, ਤੇ ਬੜਾ ਮਾਣ ਹੋਇਆ। ਤੇ ਮੈਂ ਵੀ ਇੱਥੇ ਬੜੇ ਆਪਣੇ ਫਰੈਂਡਸ ਦੇ ਵਿੱਚ, ਜਾਣਕਾਰਾਂ ਦੇ ਵਿੱਚ, ਰਿਸ਼ਤੇਦਾਰਾਂ ਵਿੱਚ ਦੱਸਿਆ ਕਿ ਜਿਹੜੀ ਪੰਜਾਬੀ ਹੈਗੀ ਹੈ, ਉਹ ਇੱਕ ਰੀਜਨਲ ਨਹੀਂ, ਇਹ ਇੰਟਰਨੈਸ਼ਨਲ ਲੈਵਲ ਦੀ ਲੈਂਗੁਏਜ ਔਰ ਇੰਟਰਨੈਸ਼ਨਲ ਲੈਵਲ ਦਾ ਥੀਏਟਰ ਬਣਿਆ ਹੋਇਆ ਹੈ। ਰੀਸੈਂਟਲੀ ਕੁਝ ਸਾਲਾਂ ਤੋਂ ਮੈਂ ਦੇਖ ਰਿਹਾ ਕਿ ਜੋ ਵੀ ਲੋਕ ਬਹੁਤ ਅੱਛੇ ਪੱਧਰ ਤੇ ਨਾਟਕ ਕਰ ਰਹੇ ਹਨ, ਉਹ ਇੰਟਰਨੈਸ਼ਨਲ ਸਟੇਜਿਸ ਤੇ ਆਉਂਦੇ ਨੇ। ਜਦੋਂ ਵੀ ਇੱਥੇ ਕੋਈ ਵੀ ਆਵੇ, ਉਹਨਾਂ ਦੇ ਇੱਥੇ ਨਾਟਕ ਹੁੰਦੇ ਨੇ, ਮੈਂ ਆਪਣੇ ਸਹਿ ਪਰਿਵਾਰ ਉਹਨਾਂ ਦੇ ਨਾਟਕ ਦੇਖਣ ਜਾਂਦਾ ਹਾਂ ਤੇ ਬੜੀ ਖੁਸ਼ੀ ਹੁੰਦੀ ਹੈ। ਉਸ ਤੋਂ ਬਾਅਦ ਖੁਸ਼ੀ ਐਦਾਂ ਹੁੰਦੀ ਹੈ ਜਦੋਂ ਅਸੀਂ ਕੋਈ ਪਰਿਵਾਰਿਕ ਮੂਵੀ, ਕੋਈ ਸੀਰੀਜ਼ ਦੇਖਦੇ ਹਾਂ, ਆਲ ਆਫ ਸਡਨ ਪਰਦੇ ਦੇ ਉੱਤੇ, ਟੀਵੀ ਦੇ ਉੱਤੇ ਕੋਈ ਨਾ ਕੋਈ ਸਰਘੀ ਪਰਿਵਾਰ ਦਾ you know member, ਕਲਾਕਾਰ ਆਉਂਦਾ ਹੈ ਤੇ ਉਸ ਤੋਂ ਜ਼ਿਆਦਾ ਖੁਸ਼ੀ ਜ਼ਾਹਿਰ ਨਹੀਂ ਹੁੰਦੀ। ਉਹ ਮੈਂ ਫਿਰ ਆਪਣੇ ਪਰਿਵਾਰ ਨੂੰ ਦੱਸਦਾ, ਆਪਣੇ ਰਿਸ਼ਤੇਦਾਰਾਂ ਨੂੰ ਤੇ ਬੱਚਿਆਂ ਨੂੰ ਦੱਸ ਦਿੰਦਾ ਹਾਂ, ਇਹ ਤੁਹਾਡੇ ਤਾਊ ਜੀ ਨੇ, ਇਹ ਤੁਹਾਡੇ ਬੂਆ ਜੀ ਨੇ, ਤੇ ਉਹਨਾਂ ਨੂੰ ਵੀ ਬਹੁਤ ਚੰਗਾ ਲੱਗਦਾ। ਤੇ ਮੈਂ ਸਰਘੀ ਪਰਿਵਾਰ ਅਤੇ ਇਹਨਾਂ ਦੇ ਨਾਲ ਸਾਰੇ ਜੁੜੇ ਹੋਏ ਰੰਗਕਰਮੀਆਂ ਨੂੰ 35 ਸਾਲ ਕੰਪਲੀਟ ਹੋਣ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਮੈਂ ਇਹ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਸਾਰੇ ਕਲਾਕਾਰ ਸਰਘੀ ਪਰਿਵਾਰ ਦੇ ਜਿੰਨੇ ਵੀ ਜੁੜੇ ਹੋਏ ਹੋਣ ਤੇ ਉਹ ਆਪਣੇ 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 ਏਰੀਆ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰਨ, ਕਿਤਾਬਾਂ ਛਪਣ ਉਹਨਾਂ ਦੀਆਂ, ਤੇ ਆਉਣ ਵਾਲੇ ਪੀੜ੍ਹੀ ਦਰ ਪੀੜ੍ਹੀ ਇਹ ਸਾਡੇ ਸਰਘੀ ਪਰਿਵਾਰ ਦੀ ਛਾਪ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਜਿੰਦਰ ਪੁਰੇਵਾਲ ਯੂਕੇ ਤੋਂ ਤੇ ਸਰਘੀ ਕਲਾ ਕੇਂਦਰ ਨੂੰ ਮੈਂ ਵਧਾਈ ਦਿੰਦੀ ਹਾਂ, ਜਿਹੜੇ ਕਿ ਆਪਣਾ 35ਵਾਂ ਸਥਾਪਨਾ ਦਿਵਸ ਮਨਾਉਣ ਜਾ ਰਹੇ ਆ। Thank you ਤੁਹਾਡਾ ਕਿ ਤੁਹਾਡੇ ਨਾਲ ਜਿੰਨੇ ਵੀ ਪੁਰਾਣੇ ਆਰਟਿਸਟ ਜੁੜੇ ਸੀ, ਉਹਨਾਂ ਨੂੰ ਤੁਸੀਂ ਸੱਦਾ ਭੇਜਿਆ ਤੇ ਅਸੀਂ ਨਹੀਂ ਪਹੁੰਚ ਸਕੇ, ਪਰ ਸਾਡੇ ਮੈਸੇਜ ਜਿਹੜਾ ਤੁਹਾਡੇ ਤੱਕ ਪਹੁੰਚ ਰਿਹਾ ਆ। ਤੇ ਮੈਂ ਦੱਸਣਾ ਚਾਹਾਂਗੀ ਕਿ ਮੈਂ 1994-95 ਦੇ ਵਿੱਚ ਸਰਘੀ ਕਲਾ ਕੇਂਦਰ ਨਾਲ ਜੁੜੀ ਸੀ, ਜਿੱਥੇ ਮੈਂ ਥੀਏਟਰ ਦੀਆਂ ਬਾਰੀਕੀਆਂ ਸੰਜੀਵਨ ਭਾਜੀ, ਰਣਜੀਵਨ ਭਾਜੀ ਕੋਲ ਸਿੱਖੀਆਂ ਤੇ ਬਹੁਤ ਸਾਰੇ ਜਿਹੜੇ ਆਰਟਿਸਟ ਸੀ, ਉਹਨਾਂ ਨਾਲ ਮੁਲਾਕਾਤ ਵੀ ਹੋਈ। ਫਿਰ ਉਸ ਤੋਂ ਬਾਅਦ ਉੱਥੇ ਕੰਮ ਵੀ ਕੀਤਾ, ਟੀਵੀ ਵੀ ਕੀਤਾ ਤੇ ਫਿਰ ਇਸ ਮੁਲਕ ਵਿੱਚ ਆ ਵਸੇ। ਸਟਰਗਲਿੰਗ ਟਾਈਮ ਹੁੰਦਾ ਪਹਿਲਾਂ, ਸਾਰਿਆਂ ਨੂੰ ਪਤਾ ਹੀ ਹੈ ਇਹਨਾਂ ਮੁਲਕਾਂ ਦੇ ਵਿੱਚ। ਉਸ ਤੋਂ ਬਾਅਦ ਮੈਂ ਰੇਡੀਓ ਦੇ ਨਾਲ ਜੁੜੀ ਤੇ ਮੈਂ ਰੇਡੀਓ ਪ੍ਰੈਜ਼ੈਂਟਰ ਹਾਂ ਅੱਜ ਵੀ ਕੋਹਿਨੂਰ ਰੇਡੀਓ ਤੇ। ਤੇ ਨਾਲ ਹੀ ਮੈਂ ਜਿਹੜਾ ਇੱਥੇ ਲੈਸਟਰ ਦੇ ਵਿੱਚ ਮੇਲਾ ਕਰਵਾਉਂਦੀ ਹਾਂ, ਬਹੁਤ ਵੱਡਾ ਲੇਡੀਜ਼ ਦਾ ਮੇਲਾ, ਲੈਸਟਰ ਮੇਲਾ ਪੰਜਾਬਣਾਂ ਦਾ, ਜਿੱਥੇ ਮੈਂ ਬੱਚਿਆਂ ਦੀ ਵਰਕਸ਼ਾਪ ਲਾਉਂਦੀ ਹਾਂ, ਲੇਡੀਜ਼ ਨੂੰ ਨਾਲ ਜੋੜਦੀ ਹਾਂ ਤੇ ਮੈਂ ਵਿਰਸੇ ਦੀਆਂ ਜਿਹੜੀਆਂ ਬਾਤਾਂ ਉਹਨਾਂ ਨਾਲ ਪਾਉਂਦੀ ਹਾਂ, ਜਿੱਥੇ ਮੈਂ ਝੂਮਰ, ਸੰਮੀ, ਗਿੱਧਾ, ਭੰਗੜਾ ਉਹਨਾਂ ਬਾਰੇ ਜਾਣਕਾਰੀ ਦਿੰਦੀ ਹਾਂ। ਨਾਲ ਹੀ ਮੈਂ ਜਿਹੜੇ ਥੀਏਟਰ ਦੇ ਬਣਦੀਆਂ ਆ ਉਹ ਵੀ ਪੇਸ਼ ਕਰਦੀ ਹਾਂ ਤੇ ਜਿਹੜੇ ਥੀਏਟਰ ਦੇ ਆਰਟਿਸਟ ਆਉਂਦੇ ਆ ਉਹਨਾਂ ਦਾ ਵੀ ਕਿਤੇ ਨਾ ਕਿਤੇ ਉੱਥੇ ਸ਼ੋਅ ਕਰਵਾ ਦਿੰਦੀ ਆ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਉਹ ਇੱਥੇ ਆਉਂਦੇ ਆ ਤੇ ਮੇਰੇ ਕੋਲ ਰੁਕਦੇ ਆ। ਇਹਦੇ ਨਾਲ ਹੀ ਮੈਂ ਇੱਥੇ ਆਪ ਵੀ ਟੈਲੀਫਿਲਮਾਂ ਵੀ ਕਰਦੀ ਹਾਂ ਤੇ ਜਦੋਂ ਵੀ ਟਾਈਮ ਮਿਲਦਾ ਆ ਤੇ ਆਪਾਂ ਆਪ ਵੀ ਥੀਏਟਰ ਇੱਥੇ ਕਰੀਦਾ ਆ। ਇਹ ਸਾਰਾ ਕੁਛ ਦਾ ਜਿਹੜਾ ਸਿਹਰਾ ਆ ਉਹ ਜਾਂਦਾ ਆ ਸਰਘੀ ਕਲਾ ਕੇਂਦਰ ਨੂੰ ਕਿ ਤੁਸੀਂ ਸਾਨੂੰ ਇਹ ਜਿਹੜੀ ਦੇਣ ਆ ਉਹ ਬਖਸ਼ੀ, ਅਸੀਂ ਤੁਹਾਡੇ ਕੋਲੋਂ ਸਾਰਾ ਕੁਝ ਸਿੱਖਿਆ ਤੇ ਅਸੀਂ ਅੱਜ ਉਹ ਆਉਣ ਵਾਲੀ ਪੀੜ੍ਹੀ ਤੱਕ ਜਿਹੜਾ ਪਹੁੰਚਾ ਰਹੇ ਹਾਂ ਸਾਰਾ ਕੁਝ। ਸੋ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਤੁਹਾਡੀ ਆਪਣੀ ਨਿੱਕੀ ਕਾਹਲੋਂ, ਪਹਿਲਾਂ ਨਿੱਕੀ ਸੀਗੀ, ਨਿੱਕੀ ਕਾਹਲੋਂ ਦੇ ਨਾਮ ਨਾਲ ਜਾਣੀ ਜਾਂਦੀ ਸੀਗੀ, ਪਰ ਉਸ ਤੋਂ ਬਾਅਦ ਜਿਹੜਾ ਆਪਣਾ ਫੁੱਲ ਨੇਮ ਇੱਥੇ ਆ ਕੇ ਯੂਜ਼ ਕੀਤਾ, ਆਪਣਾ ਸਹੁਰਿਆਂ ਦਾ ਸਰਨੇਮ ਯੂਜ਼ ਕੀਤਾ, ਮਨਜਿੰਦਰ ਪੁਰੇਵਾਲ। ਤੇ ਇੱਥੇ ਹੀ ਮੈਂ ਧੰਨਵਾਦ ਕਰਦੀ ਹਾਂ ਸਾਡੀ ਭਾਬੀ ਦਾ ਵੀ, ਜਿਹੜੇ ਕਿ ਸੰਜੀਵਨ ਭਾਜੀ ਦੀ ਵਾਈਫ ਆ। ਜਦੋਂ ਵੀ ਘਰੇ ਚਲੇ ਜਾਣਾ ਉਸ ਟਾਈਮ ਵੀ ਤੇ ਕਦੇ ਵੀ ਉਹਨਾਂ ਦੇ ਫੇਸ ਤੇ ਕਦੇ ਥਕਾਨ ਨਹੀਂ ਸੀ ਹੁੰਦੀ, ਹਮੇਸ਼ਾ ਹੀ ਜਿਹੜਾ ਘਰ ਦਾ ਖਾਣਾ ਆ ਤਾਜ਼ਾ ਬਣਾ ਕੇ ਖਵਾਉਣਾ। ਤੇ ਇਸ ਸਾਲ ਫੇਰ, ਇਸ ਸਾਲ ਜਿਹੜਾ ਮੈਂ ਸਾਲ ਦੇ ਸ਼ੁਰੂ ਵਿੱਚ ਆਈ ਸੀਗੀ ਤੇ ਇੱਕ ਵਾਰੀ ਫੇਰ ਇੰਨਾ ਬਿਜ਼ੀ ਹੋਣ ਦੇ ਬਾਵਜੂਦ ਭਾਜੀ ਨੇ ਘਰੇ ਸੱਦਿਆ, ਨਾਲ ਬੈਠੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਸੋ ਵਧੀਆ ਲੱਗਾ। ਤੇ ਆਉਣ ਵਾਲੇ ਸਮੇਂ 'ਚ ਵੀ ਆਸ ਕਰਾਂਗੀ ਕਿ ਅਸੀਂ ਵੀ ਇਦਾਂ ਹੀ ਮਿਲਦੇ ਰਵਾਂਗੇ ਤੇ ਤੁਸੀਂ ਵੀ ਸਾਡੇ ਕੋਲ ਜ਼ਰੂਰ ਆਓਗੇ। ਸੋ ਧੰਨਵਾਦ ਕਰਦੀ ਹਾਂ ਤੇ ਬਹੁਤ ਬਹੁਤ ਮੁਬਾਰਕਾਂ ਸਰਘੀ ਕਲਾ ਕੇਂਦਰ ਵਾਲੇ ਸਾਰੇ ਜਿੰਨੇ ਵੀ ਨਾਲ ਜੁੜੇ ਹੋਏ ਆ ਸਾਰਿਆਂ ਨੂੰ ਧੰਨਵਾਦ।
ਇਹ ਸੀ ਜੀ ਦੋ ਮੈਸੇਜ ਬਾਹਰੋਂ ਤੇ ਤੁਸੀਂ ਗਾਣਾ ਦੇਖਿਆ ਤੇ ਸਾਡੇ ਵਿੱਚ ਉਚੇਚੇ ਤੌਰ ਤੇ ਸਾਡੇ ਸਰਪ੍ਰਸਤ ਪਲੀਜ਼।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੂੰ ਚਲੇ ਜਾ, ਕੋਈ ਨਹੀਂ, ਚਲੇ ਜਾਓ। ਆਓ। ਲੰਮਾ ਸਾਹਿਬ ਦਾ ਮੈਂ ਸਵਾਗਤ ਕਰਦਾ। ਮੈਂ ਇਹਦਾ ਲੰਬੀ ਗੱਲ ਤਾਂ ਬਾਅਦ 'ਚ ਕਰਨੀ ਹੈ। ਪਹਿਲਾਂ ਜਿਹੜੀ ਮੈਂ ਆਪਣੇ ਜਿਹੜਾ ਗੀਤ ਸੀਗਾ ਟੈਲੀਫਿਲਮ ਦਾ, ਲੋਕ ਤਾਂ ਕਾਕੇ ਮਾੜਾ ਪਿੱਛੇ ਹੋ ਯਾਰ, ਤੂੰ ਦਖਲ ਨਾ ਪਿੱਛੇ ਹੋ ਜਾ, ਹੱਥ ਖੋਲੀ ਜਾਂਦਾ, ਸ਼ਕਲ ਦੇਖਣੀ ਸਰ। ਲੋਕ ਤਾਂ ਨਾ ਫਿਲਮਾਂ ਚੋਂ ਪੈਸੇ ਬਚਾ ਕੇ ਨਾਟਕ ਕਰਦੇ ਨੇ, ਅਸੀਂ ਨਾਟਕਾਂ ਚੋਂ ਪੈਸੇ ਬਚਾ ਕੇ ਫਿਲਮ ਕੀਤੀ।
ਕੀ ਹੋਇਆ, ਕਰਦੇ ਕਰਦੇ 80-85 ਹਜ਼ਾਰ ਰੁਪਏ ਬਚ ਗਿਆ। ਟੱਪੇ ਜਤਿੰਦਰ ਸ਼ਾਹ ਕਹਿੰਦਾ ਭਾਜੀ ਫਿਲਮ ਬਣਾਓ। ਮੈਂ ਕਿਹਾ ਜਾਣ ਦੇ ਯਾਰ, ਕਿਉਂ ਪੰਗੇ 'ਚ ਪਵਾ ਰਹੇ ਹੈ। ਕਹਿੰਦਾ ਨਹੀਂ ਨਹੀਂ ਆਪਾਂ ਬਣਾਉਣੇ ਆ। ਕਹਿੰਦਾ ਲੱਖ ਵਿੱਚ ਬਣ ਜੂ, ਬਾਕੀ ਮੈਂ ਪਾ ਦੂੰਗਾ। ਮੈਂ ਜਤਿੰਦਰ ਸ਼ਾਹ ਜਿਹੜਾ ਅੱਜ ਫਿਲਮਾਂ 'ਚ ਕਾਫੀ ਕਰਦਾ। ਮੈਂ ਕਿਹਾ ਚੱਲ ਕਰ ਲਾ ਭਾਈ। ਲਾਗੇ ਹਾਂ ਸ਼ੂਟਿੰਗ ਸ਼ੁਰੂ ਕਰਤੀ। ਪਹਿਲਾਂ ਨਹੀਂ, ਪਹਿਲਾਂ ਤਾਂ ਨਾਟਕ ਦੀ ਉਹ ਬਣਾਈ ਟੈਲੀਫਿਲਮ ਦਾ। ਫਿਰ ਮੈਨੂੰ ਸੀ ਯਾਰ ਇੱਕ ਗਾਣਾ ਵੀ ਪਾਈਦਾ ਹੁੰਦਾ ਵੀ ਟੈਲੀਫਿਲਮ 'ਚ ਨਾ, ਜਿਵੇਂ ਵੀ ਲੇਕ ਦੇ ਬੈਠੇ, ਜਿਵੇਂ ਆਮ ਹੁੰਦਾ ਨਾ ਕੀ ਅਣਜਾਣੇ ਸ਼ਹਿਰ ਮੇ ਫਿਲਮਾਂ ਹੁੰਦੇ ਸੀਗੇ, ਚੁੱਪ ਬੈਠੇ ਨੇ, ਗਾਣਾ ਆ ਗਿਆ, ਹੋਰ ਆ ਗਿਆ। ਮੈਂ ਕਿਹਾ ਆ ਗਿਆ ਆਪਣਾ ਜਸਵਿੰਦਰ ਰੋਪੜ ਵਾਲੇ ਹੈ ਸਵਦੀਸ਼, ਗੱਲ ਸੁਣਨ ਵਾਲੀ ਹੈ। ਜੇ ਆਪਾਂ ਬਾਅਦ ਚ ਮਿਲ ਲਿਓ ਕੁੜੀਓ, ਬਾਅਦ ਗੱਲ ਕਰ ਲਿਓ, ਬਾਅਦ ਚ ਗੱਲ ਹੋਣ ਤੋਂ ਪਹਿਲਾਂ।
ਉੱਚੀ ਬੋਲੋ।
ਭਾਬੀ ਅੱਛਾ ਚਲੋ ਚਲੋ ਚਲੋ, ਠੀਕ ਹੈ ਠੀਕ ਹੈ ਠੀਕ ਹੈ।
ਭਾਬੀ ਨੂੰ ਵੀ ਕੁੜੀਓ ਕਹਿ ਰਹੇ ਆ।
ਕੁੜੀਆਂ ਕੁੜੀ ਹੋ ਗਿਆ, ਖੁਸ਼ ਹੋ ਗਏ। ਦੇਖੀ ਤਿੰਨੇ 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 ਖਿੜ ਗਈਆਂ, ਚਾਰ, ਅਮਰ ਵੀ ਕੁੜੀ ਹੈ। ਅੱਛਾ ਅਬ ਗੱਲ, ਅੱਛਾ ਆ ਗੱਲ ਇਹ ਹੈ ਵੀ ਮੈਂ ਬਿਠਾ ਦਾਂਗੇ, ਐਂ ਕਰ ਦਾਂਗੇ, ਐਂ ਕਰ ਦਾਂਗੇ।
ਮਾਈਕ ਨਹੀਂ ਚੱਲ ਰਿਹਾ ਤੁਹਾਡਾ।
ਜਸਵਿੰਦਰ ਨੇ ਗੀਤ ਲਿਖਿਆ ਜਿਹੜਾ ਤੁਸੀਂ ਦੇਖ ਲਿਆ। ਮੈਂ ਕਿਹਾ ਯਾਰ ਜਸਵਿੰਦਰ ਕਹਿੰਦਾ ਕਮਾਲ ਕਰਤੀ, ਹੁਣ ਇਹ ਗੇਂਦ ਮੇਰੇ ਆਪਣਾ ਉਹ ਚ ਹੈ। ਮੈਂ ਕਿਹਾ ਆਪਣੇ ਸ਼ਾਹ ਨੂੰ, ਮੈਂ ਕਿਹਾ ਜਸਵਿੰਦਰ ਆਹ ਗੀਤ ਚੱਕ, ਮੈਂ ਕਿਹਾ ਗੀਤ ਇਹ, ਮੈਂ ਕਿਹਾ ਗੇਂਦ ਤੇਰੇ ਵਿਹੜੇ 'ਚ ਹੈ, ਹੁਣ ਘਰ ਕੀ ਕਰਨਾ। ਮੈਂ ਕਿਹਾ ਗੀਤ ਕਮਾਲ ਦਾ ਹੈ। ਕਹਿੰਦਾ ਭਾਈ ਚਿੰਤਾ ਨਹੀਂ, ਸਿੰਗਰ ਗਾਇਬ ਵੀ ਹੋਣੇ ਆ। ਜਾਂ ਜਸਵਿੰਦਰ ਕਹਿੰਦੇ ਫਿਰ ਜਦ ਗੀਤ ਜਾਂ ਮਿਊਜ਼ਿਕ ਤਿਆਰ ਕਰ ਲਿਆ, ਗੀਤ ਆਡੀਓ ਮੈਂ ਸੁਣਾਇਆ। ਮੈਂ ਕਿਹਾ ਯਾਰ ਹੁਣ ਇਹ ਗੇਂਦ ਮੇਰੇ ਵਿਹੜੇ 'ਚ ਆ ਗਈ, ਹੁਣ ਸ਼ੂਟ ਵੀ ਇਹਨੂੰ ਕਰਾਂਗੇ ਤਰੀਕੇ ਦੇ ਨਾਲ। ਅਤੇ ਮੇਰੇ ਦਿਮਾਗ 'ਚ ਆਪਣਾ ਹਿੰਦੁਸਤਾਨੀ, ਰਾਜਾ ਹਿੰਦੁਸਤਾਨੀ, ਪਰਦੇਸੀ ਪਰਦੇਸੀ, ਉਹ ਮੇਰੇ ਦਿਮਾਗ 'ਚ। ਮੈਂ ਕਿਹਾ ਇਹੋ ਜਿਹਾ ਕੁਛ ਕਰਨਾ ਯਾਰ। ਅਸੀਂ ਭਾਈ ਬੰਬੀ ਜੀ ਲੱਭੀ ਆਪਣੇ ਪਨ ਵਾਇਰ ਟੁੱਟਿਆ ਜਾਂ ਬੰਬੀ ਪੁਰਾਣੀ, ਮੈਂ ਕਿਹਾ ਇਹਨੂੰ ਰਾਤ ਨੂੰ ਸ਼ੂਟ ਕਰਾਂਗੇ। ਅਤੇ ਜਿੰਦਰ ਸ਼ਾਹ ਕਹਿੰਦਾ ਭਾਜੀ ਮੈਨੂੰ ਸੀਨ ਚ ਲਾਉਂਗੇ ਨਹੀਂ? ਕਹਿੰਦਾ ਮੈਂ ਉਹ ਨਹੀਂ ਕਰਨਾ, ਇਹਨੂੰ ਫਾਈਨਲ ਨਹੀਂ ਕਰਨਾ। ਮੈਂ ਕਿਹਾ ਯਾਰ ਤੂੰ ਮਿਊਜ਼ਿਕ ਡਾਇਰੈਕਟਰ ਹੈ, ਤੂੰ ਪਿੱਛੇ ਹੋ, ਤੂੰ ਤੇਰਾ ਕੀ ਕੰਮ ਹੈ? ਨਹੀਂ ਕਹਿੰਦਾ ਆਉਂਦੇ ਨੇ, ਕਹਿੰਦਾ ਅੱਜ ਕੱਲ੍ਹ ਜਿਹੜੇ ਸਿੰਗਰ ਹੁੰਦੇ ਨੇ ਉਹ ਵੀ ਲਿਖਦੇ ਨੇ। ਮੈਂ ਕਿਹਾ ਅੱਛਾ ਬਾਈ ਚੱਲ ਬਹਿ ਗਿਆ। 2 ਦਿਨ ਲਏ ਗੀਤ ਨੇ, ਜਿਹੜਾ ਜਿੰਨਾ ਬਜਟ ਪੂਰੀ ਫਿਲਮ ਦਾ ਉਹਨਾਂ 'ਚ ਗੀਤ ਲੈ ਗਿਆ। ਫੇਰ ਕਿਆ ਹੋਇਆ, ਸਾਰੀ ਤਿਆਰੀ ਕਰਕੇ ਜੀ ਅਸੀਂ 90 ਮਿੰਟ ਦੀ ਬਣਾ ਲਈ। ਅਤੇ ਮੈਨੂੰ ਇਹ ਵੀ ਚੰਗਾ ਲੱਗੇ, ਇਹ ਵੀ ਚੰਗਾ ਲੱਗੇ, ਇਹ ਵੀ ਚੰਗਾ ਲੱਗੇ, ਹੈਂ ਹੁੰਦਾ ਹੀ ਆ ਮਾਂ ਨੂੰ ਹਰੇਕ ਹੀ ਪੁੱਤ ਚੰਗਾ ਲੱਗਦਾ। ਅਤੇ ਮੈਂ ਇਹ ਦੋਹੇ ਕੁੱਕੂ ਦੇ ਪ੍ਰੈਡੀ ਸੰਜੀਵਨ ਕਹਿੰਦੇ ਭਾਜੀ ਤੁਸੀਂ ਚਲੋ ਘੁੰਮ ਕੇ ਆਓ, ਫਿਲਮ ਦੇਖ ਕੇ ਆਓ। ਮੈਂ ਭਾਈ ਫਿਲਮ ਦੇਖਣ ਚਲੇ ਗਿਆ, 2.5-3 ਘੰਟੇ ਬਾਹਰ ਲਾਏ। ਕਹਿੰਦਾ ਹੁਣ ਦੇਖੋ। ਮੈਂ ਕਿਹਾ ਠੀਕ ਹੈ ਯਾਰ, ਸਭ ਠੀਕ ਹੈ। ਕਹਿੰਦਾ 75 ਮਿੰਟ ਦੀ ਹੈ ਇਹ।
ਤੇ ਫੇਰ ਕੀ ਹੋਇਆ, ਸਾਡੇ ਸੈਂਸਰਸ਼ਿਪ ਘਰੇ ਹੁੰਦੀ ਹੈ। ਸੰਤੋਖ ਸਿੰਘ ਧੀਰ ਤੇ ਰੂਪ ਸਾਹਿਬ ਸਾਡੇ ਤਾਇਆ ਜੀ ਤੇ ਪਿਤਾ ਜੀ ਨੂੰ ਅਸੀਂ ਬਿਠਾ ਲਿਆ, ਮਾੜੀ ਕਿਸਮਤ ਨੂੰ ਨਹੀਂ ਦਿਖਾਓ, ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ। ਅਸੀਂ ਦੇਖੋ ਆਪਣੀ ਚੌੜ 'ਚ, ਪਾਪਾ ਜੀ ਆਹ ਦੇਖੋ ਅਸੀਂ ਬਣਾਈ ਹੈ ਟੈਲੀਫਿਲਮ, ਸਾਰੀ ਫਿਲਮ ਬੜੀ ਵਧੀਆ, ਇੱਕ ਸਿੰਘ ਟਕ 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 ਹੋਣ ਲੱਗ ਗਈ। ਤਾਇਆ ਜੀ ਨੇ ਫੜ ਲਈ, ਕਿਹਾ ਕੀ ਹੈ ਇਹ? ਕੀ ਇਹ ਟਕ ਟਕ ਹੋ ਰਹੀ ਹੈ? ਮੈਂ ਫਿਰ ਕਿਆ ਹੋ ਗਿਆ? ਬਿਲਕੁਲ ਨਹੀਂ ਕਹਿੰਦੇ ਇਹ ਠੀਕ ਕਰ। ਮੈਂ ਕਿਹਾ ਤੁਸੀਂ ਖਰਚਾ ਕਰੋਗੇ 25-30 ਹਜ਼ਾਰ ਦਾ ਮੇਰਾ ਬਣਾਉਣਾ ਤੁਸੀਂ ਮੈਨੂੰ ਨਾ, ਬਿਲਕੁਲ ਨਹੀਂ। ਸਾਰੇ ਮੇਰੇ ਦਾ ਭਾਈ ਗਲ ਪੈ ਗਏ, ਬਿਲਕੁਲ ਨਹੀਂ, ਅਸੀਂ ਨਹੀਂ ਪਰਮਾ ਬਿਆਨ ਇਹ ਖਿਲਾਫ ਬੋਲਾਂਗੇ, ਐਂ ਕਰਾਂਗੇ। ਤੂੰ ਕਹਿੰਦੇ ਤੇਰਾ ਮਤਲਬ ਹੈ, Sanjeevan Singh ਦਾ ਮਤਲਬ ਹੈ ਤੇਰੇ ਤੋਂ ਕਿਸੇ ਕਿਸਮ ਦੀ ਮਾੜੀ ਗੱਲ, ਕੋਈ ਕਮਜ਼ੋਰੀ ਨਹੀਂ ਅਸੀਂ ਬਰਦਾਸ਼ਤ ਕਰ ਸਕਦੇ, ਠੀਕ ਕਰ। 50,000 ਰੁਪਇਆ, 25, 30, 35, 40 ਜੋ ਵੀ ਫੇਰ ਜੀ ਐਡੀਟਿੰਗ ਕੀਤੀ, ਉਹ ਕਿਆ ਹੋਇਆ, ਡਬਿੰਗ ਡੁਬਿੰਗ ਜੀ ਕੀਤੀ, ਉਹ ਕੀਤਾ, ਜਿਹੜੀ ਲੱਖ 'ਚ ਬਣਨੀ ਸੀ 2.25 ਲੱਖ 'ਚ ਬਣੀ 2003 'ਚ। ਚੀਕਾਂ ਕਢਾਤੀਆਂ। ਉਹ ਫਿਲਮ ਨੂੰ ਸ਼ੂਟਿੰਗ ਉਹਨੇ ਫਿਲਮ ਨੇ ਕਰਾਈ ਹੈ। ਤੇ ਬਾਕੀ ਗੱਲਾਂ ਮੈਂ ਫੇਰ ਕਰੂੰਗਾ ਕਿ ਰਮਨ ਹੈ, ਆਪਣਾ ਲੀਤਾ ਹੋਰ ਸਾਰਾ ਆਲੂ ਗੋਭੀ ਜਿਵੇਂ ਹੁੰਦਾ ਹੈ, ਤੇ ਬਾਕੀ ਮੈਂ ਬਾਅਦ 'ਚ ਬੋਲੂੰਗਾ।
ਤੇ ਹੁਣ ਮੈਂ ਰਮਨ ਢਿੱਲੋਂ, ਰਮਨ ਵੜੈਚ ਤੋਂ ਰਮਨ ਢਿੱਲੋਂ, ਇਹ ਸਰਗੀ ਕਲਾ ਕੇਂਦਰ ਦਾ ਸਫ਼ਰ ਇਹਨਾਂ ਦਾ, ਤੇ ਮੈਂ ਇਹਨਾਂ ਨੂੰ ਭੈਣ ਨੂੰ ਬੇਨਤੀ ਕਰੂੰਗਾ ਕਿ ਆ ਕੇ ਆਪਣੀਆਂ ਗੱਲਾਂ ਜਿਹੜੀਆਂ ਸਾਂਝੀਆਂ ਕਰਨ। ਉਹ ਤਾਂ ਤੁਸੀਂ ਕਹਿ ਦਿਓ, ਉਹ ਕਹਿੰਦੇ ਕੁਝ ਕਹਿਣਾ ਹੈ, ਮੈਂ ਕਿਹਾ ਤੁਸੀਂ ਉਹ ਕਹਿ ਦਿਓ।
ਰਮਨ ਨਾ ਸਿੰਗਰ ਬੜੀ ਵਧੀਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਦੇਖ ਹੀ ਰਹੀ ਸੀ, ਮੈਂ ਕਿਹਾ ਦੋ ਗੱਲਾਂ ਮੈਂ ਵੀ ਕਰ ਹੀ ਆਉਂਗੀ ਜਾ ਕੇ। ਸੋ ਸਾਡੀ ਤਾਂ ਖੈਰ ਸ਼ੁਰੂਆਤ ਹੀ ਇੱਥੋਂ ਹੈ। ਮੈਂ ਇਸ ਤੋਂ ਪਹਿਲਾਂ ਸਿਰਫ ਇੱਕ ਪਲੇ ਕੀਤਾ ਸੀ ਸੁਦੇਸ਼ ਸ਼ਰਮਾ ਜੀ ਨਾਲ, ਤੇ ਉਸ ਤੋਂ ਬਾਅਦ ਸੈਕਿੰਡ ਪਲੇ ਤੋਂ ਕਦੀ ਓਪਰਾ ਲੱਗਿਆ ਹੀ ਨਹੀਂ ਸਾਨੂੰ, ਕਦੀ ਲੱਗਿਆ ਹੀ ਨਹੀਂ ਸੀ ਕਿਸੇ ਹੋਰ ਗਰੁੱਪ 'ਚ ਜਾ ਕੇ ਕੋਈ ਪਲੇ ਕਰ ਰਹੇ ਹਾਂ। ਸੋ ਸ਼ੁਰੂਆਤ ਇੱਕ ਤਰ੍ਹਾਂ ਨਾਲ ਇਹਨਾਂ ਨਾਲ ਹੋਈ ਹੈ। ਬਹੁਤ ਸਾਰੇ ਪਲੇ ਕੀਤੇ ਆ, ਕਿੰਨਾ ਕਿੰਨਾ ਚਿਰ ਅਸੀਂ ਰਿਹਰਸਲਾਂ ਕਰਨੀਆਂ, ਉਹ ਕਿੱਦਾਂ ਦਾ ਉਹ ਮਾਹੌਲ, ਉਹ ਸਭ ਫੋਟੋਜ਼ ਦੇਖ ਕੇ ਨਾ ਸਾਰਾ ਪਿਛਲਾ ਯਾਦ ਆ ਰਿਹਾ ਸੀ ਔਰ ਦਿਲ ਕਰ ਰਿਹਾ ਸੀ ਕਿ ਕਾਸ਼ ਹੁਣ ਵੀ ਉੱਦਾਂ ਦਾ ਮਾਹੌਲ ਫਿਰ ਤੋਂ ਸ਼ੁਰੂ ਹੋਏ, ਹੁਣ ਵੀ ਉਸੇ ਤਰ੍ਹਾਂ ਅਸੀਂ ਫੇਰ ਰਿਹਰਸਲਾਂ ਕਰੀਏ ਤੇ ਨਾਟਕ ਕਰੀਏ। ਸੋ ਇੱਕ ਵੱਖਰਾ ਜਿਹਾ ਸਵਾਦ ਹੈ। ਘਰ ਜਾਓ ਤਾਂ ਘਰ ਦੇ ਸਾਨੂੰ ਇੱਦਾਂ ਮਤਲਬ ਲੱਗਦਾ ਹੀ ਨਹੀਂ ਕਿ ਅਸੀਂ ਕਿਤੇ ਹੋਰ ਫੈਮਿਲੀ ਚੋਂ ਆ। ਸੋ ਤੁਸੀਂ ਉੱਥੇ ਵੀ ਮੈਸੇਜ ਵੀ ਸੁਣਿਆ ਨਿੱਕੀ ਦਾ ਵੀ ਕਿ ਜਦੋਂ ਇਹਨਾਂ ਦੇ ਘਰ ਚੱਲ ਜਾਓ, ਐਂ ਲੱਗਦਾ ਆਪਣੇ ਘਰ ਬੈਠੇ ਆ, ਬਸ ਉਹ ਹਾਸੇ ਖੇਡੇ ਤੇ ਗੱਲਾਂ ਬਾਤਾਂ ਸਭ ਉਸੇ ਤਰ੍ਹਾਂ। ਸੋ ਸਰਗੀ ਪਰਿਵਾਰ ਦੇ ਨਾਲ ਜੁੜੇ ਹੋਏ ਆ ਲਗਾਤਾਰ। ਬਹੁਤ ਦਿਲ ਨੂੰ ਖੁਸ਼ੀ ਮਿਲਦੀ ਹੈ ਜਦੋਂ ਅਸੀਂ ਆਪਸ 'ਚ ਮਿਲਦੇ ਹਾਂ, ਭਾਵੇਂ ਦੇਰ ਹੋ ਜਾਏ, 4 ਦਿਨ ਲੇਟ ਹੋ ਜਾਈਏ, ਪਰ ਯਾਦਾਂ ਜਿਹੜੀਆਂ ਨੇ ਸਾਡੀਆਂ ਹਮੇਸ਼ਾ ਵਾਬਸਤਾ ਰਹਿੰਦੀਆਂ ਨੇ। ਸੋ ਭਾਜੀ ਨਾਲ ਕੰਮ ਕਰਕੇ, ਰੰਜੀਵਨ ਸਭ ਨਾਲ ਕੰਮ ਕਰਕੇ, ਤੇ ਜਿੰਨੇ ਵੀ ਸਾਡੇ ਆਰਟਿਸਟ ਨੇ ਸਰਗੀ ਦੇ, ਸਾਰੇ ਬੜੇ ਮਿਲਾਪੜੇ ਨੇ, ਸਾਰੇ ਬੜੇ ਕਰੀਬ ਨੇ। ਸੋ ਗੱਲਾਂ ਤੇ ਬਹੁਤ ਸਾਰੀਆਂ ਨੇ, ਪਰ ਮੈਂ ਬਾਕੀਆਂ ਨੂੰ ਵੀ ਟਾਈਮ ਦੇਣਾ। ਸੋ ਥੋੜ੍ਹੀਆਂ ਜਿਹੀਆਂ ਗੱਲਾਂ
ਹੋ ਰਹੀ ਹੈ, ਦੇਖਿਓ ਸਹੀ ਦਵਿੰਦਰ, ਦੇਖੀ।
ਮੈਂ ਦੋ ਚਾਰ ਲਾਈਨਾਂ ਸੁਣਾ ਦੇਣੀਆਂ। ਮੇਰੇ ਇਸ ਟਾਈਮ ਕੋਈ, ਮੈਂ ਬੜੇ ਸਾਲਾਂ ਤੋਂ ਹੁਣ ਗਾਇਆ ਗੁਇਆ ਨਹੀਂ, ਕਿਉਂਕਿ ਮੈਂ ਕਿਹੜਾ ਸਿੰਗਰ ਹਾਂ। ਚਲੋ ਥੋੜ੍ਹਾ ਜਿਹਾ ਹੁਣ ਭਾਜੀ ਨੇ ਕਿਹਾ ਤੇ ਚੰਨ ਕਿੱਥਾਂ ਸੁਣਾ ਦੇਣੀ ਆ ਥੋੜ੍ਹਾ ਜਿਹਾ। ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਵਾਸ ਵੇ, ਉਹ ਚੰਨ ਕਿੱਥਾਂ ਗੁਜ਼ਾਰੀ ਆਈ, ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਵਾਸ ਵੇ, ਉਹ ਚੰਨ ਕਿੱਥਾਂ ਗੁਜ਼ਾਰੀ ਆਈ। ਕੋਠੇ ਤੇ ਫਿਰ ਕੋਠੜਾ ਮਾਈ ਕੋਠੇ ਸੁੱਕਦੀ ਰੇ ਭਲਾ, ਅਸਾਂ ਗੁੰਦਾਈਆਂ ਮੇਡੀਆਂ ਵੇ ਤੂੰ ਕਿਸੇ ਬਹਾਨੇ ਵੇਖ ਜ਼ਰਾ ਵੇ, ਚੰਨ ਕਿੱਥਾਂ ਗੁਜ਼ਾਰੀ ਆਈ, ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਵਾਸ ਵੇ, ਉਹ ਚੰਨ ਕਿੱਥਾਂ ਗੁਜ਼ਾਰੀ ਆਈ। ਕੋਠੇ ਤੇ ਫਿਰ ਕੋਠੜਾ ਮਾਈ ਕੋਠੇ ਦੇ ਵਿੱਚ ਬਾਰੀਆਂ, ਹੁਣ ਤਾਂ ਵਾਪਸ ਆ ਮਾਹੀ ਵੇ, ਤੂੰ ਜਿੱਤਿਆ ਮੈਂ ਹਾਰੀਆਂ ਵੇ, ਚੰਨ ਕਿੱਥਾਂ ਗੁਜ਼ਾਰੀ ਆਈ, ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ। Thank you ਜੀ, thank you.
Raman ਕੁੜੀ ਕਿੰਨਾ ਸੋਹਣਾ ਗਾਉਂਦੀ ਹੈ। ਦਵਿੰਦਰ, ਦੇਖਿਆ?
Thank you ਭਾਜੀ।
ਤੇ ਨਾਲ ਲੱਗਦੇ।